ਦੋਸਤੋ, ਤੁਸੀਂ ਦੇਖ ਰਹੇ ਆ YouTube channel Khabar Punjab Di ਤੇ Facebook page Khabar Punjab Di। ਅਗਰ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਲਾਈਕ ਕਰ ਲਓ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟਿੱਬਿਆਂ ਦੇ ਵਿੱਚ ਇੱਕ ਪਿੰਡ ਵਸਿਆ ਹੋਇਆ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਪਿੰਡ ਕੋਟ ਸ਼ਮੀਰ ਵਿਖੇ ਇੱਕ ਮੋਟਰਸਾਈਕਲ ਰਾਈਡਿੰਗ ਹੋ ਰਹੀ ਹੈ, ਜਿਸ ਦੇ ਵਿੱਚ ਦੂਰੋਂ ਦੂਰੋਂ ਤੋਂ ਰਾਈਡਰ ਇੱਥੇ ਪਹੁੰਚੇ ਹੋਏ ਨੇ। ਜੇ ਆਪਾਂ ਗੱਲ ਕਰੀਏ, ਇਕੱਲਾ ਪੰਜਾਬ ਹੀ ਨਹੀਂ, ਹਰਿਆਣਾ ਹੀ ਨਹੀਂ, ਹੋਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚੋਂ ਇਸ ਦੇ ਵਿੱਚ ਰਾਈਡਰ ਪਹੁੰਚੇ ਹੋਏ ਨੇ। ਤੇ ਦੇਖ ਲਓ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟਿੱਬਿਆਂ ਦੇ ਉੱਤੇ ਇੱਕ, ਇਹ ਦੇਖ ਲਓ, ਇਸ ਵੇਲੇ ਸੂਰਜ ਡੁੱਬ ਰਿਹਾ ਹੈ। ਟਿੱਬਿਆਂ ਦੇ ਉੱਤੇ ਇਹ ਸਾਰਾ ਪਿੰਡ ਆ ਜਿਹੜਾ ਇੱਥੇ ਵਸਾਇਆ ਗਿਆ ਹੈ। ਇਹ ਇੱਕ ਬਹੁਤ ਵੱਡਾ ਇਵੈਂਟ ਹੈ ਬਠਿੰਡਾ ਦੇ ਅੰਦਰ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਬਠਿੰਡਾ ਵਾਸੀਆਂ ਦੇ ਲਈ ਕਿ ਇੱਥੇ ਰਾਈਡਿੰਗ ਜਿਹੜੀ ਹੋ ਰਹੀ ਹੈ, ਇੱਥੇ ਬਹੁਤ ਸਾਰੇ ਸਟੇਟਾਂ ਤੋਂ, ਇੱਥੋਂ ਤੱਕ ਕਿ ਜਿਹੜੇ ਇੱਕ ਵਿਅਕਤੀ ਹੈ ਰਾਜਵੀਰ, ਜਿਸ ਨੇ ਆਲ ਇੰਡੀਆ ਦਾ ਟੂਰ ਲਾਇਆ ਹੋਇਆ ਮੋਟਰ ਮੋਟਰਸਾਈਕਲ ਰਾਈਡਿੰਗ ਦੇ ਵਿੱਚ, ਉਹ ਵੀ ਇਸ ਦੇ ਵਿੱਚ ਸ਼- ਸ਼ਾਮਲ ਹੈ। ਦੇਖ ਲਓ ਤਸਵੀਰਾਂ, ਵੱਡੇ ਵੱਡੇ ਮੋਟਰਸਾਈਕਲ ਨੇ। ਇੱਥੋਂ ਤੱਕ ਜੇ ਆਪਾਂ ਗੱਲ ਕਰੀਏ ਤਾਂ ਐਮ ਐਸ ਧੋਨੀ ਦਾ ਮੋਟਰਸਾਈਕਲ ਵੀ ਇਸ ਰਾਈਡਿੰਗ ਦੇ ਵਿੱਚ ਹਿੱਸਾ ਲੈਣ ਦੇ ਲਈ ਆਇਆ ਹੋਇਆ ਹੈ। ਐਮ ਐਸ ਧੋਨੀ ਦਾ ਮੋਟਰਸਾਈਕਲ ਨਹੀਂ ਆ, ਉਹ ਮੋਟਰਸਾਈਕਲ ਹੁਣ ਉਸਨੇ ਅੱਗੇ ਸੇਲ ਕਰ ਦਿੱਤਾ ਤੇ ਜਿਹੜੇ ਵਿਅਕਤੀ ਨੇ ਉਹ ਮੋਟਰਸਾਈਕਲ ਲਿਆ, ਉਹ ਵੀ ਇਸ ਦੇ ਵਿੱਚ ਹਿੱਸਾ ਲੈਣ ਦੇ ਲਈ ਆਇਆ। ਉਹ ਮੋਟਰਸਾਈਕਲ ਜਿਹੜਾ ਐਮ ਐਸ ਧੋਨੀ ਕਦੇ ਚਲਾਉਂਦਾ ਹੁੰਦਾ ਸੀ। ਦੇਖ ਲਓ ਤਸਵੀਰਾਂ ਦੇ ਵਿੱਚ, ਰਾਈਡਰ ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਇੱਕ ਪਿੰਡ ਛੋਟਾ ਜਿਹਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਟਿੱਬਿਆਂ ਦੇ ਉੱਤੇ ਇਹ ਪਿੰਡ ਆ ਜਿਹੜਾ ਇਹ ਵਸਿਆ ਹੋਇਆ। ਰਾਈਡਰ ਬਹੁਤ ਦੂਰੋਂ ਦੂਰੋਂ ਆਏ ਨੇ। ਪਿੰਡ ਜੇ ਅਸੀਂ ਤੁਹਾਨੂੰ ਦਿਖਾਈ ਦਾ, ਪਿੰਡ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਪੱਕੇ ਘਰਾਂ ਦਾ ਹੀ ਪਿੰਡ ਹੋਵੇ। ਜਿੱਥੇ ਲੋਕ ਰਹਿਣ ਲੱਗ ਜਾਂਦੇ ਨੇ, ਭਾਵੇਂ ਇੱਕ ਦਿਨ ਰਹਿਣ, ਭਾਵੇਂ ਦੋ ਰਹਿਣ ਦਿਨ ਰਹਿਣ, ਉਸ ਨੂੰ ਵੀ ਆਪਾਂ ਇੱਕ ਛੋਟਾ ਜਿਹਾ ਪਿੰਡ ਵੀ ਕਹਿ ਸਕਦੇ ਹਾਂ। ਇਹ ਪਿੰਡ ਹੈ ਇੱਕ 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 ਦਿਨ ਦੇ ਲਈ ਵਸਾਇਆ ਹੋਇਆ, ਦੋ ਦਿਨਾਂ ਦੇ ਲਈ ਇਹ ਵਸਾਇਆ ਹੋਇਆ ਇੱਕ ਪਿੰਡ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਇਹ ਰਾਈਡਰ ਸਾਰੇ ਇਹਨਾਂ ਝੁੱਗੀਆਂ ਦੇ ਵਿੱਚ ਹੀ ਆ ਕੇ ਰਹੇ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਿੰਡ ਕੋਟ ਸ਼ਮੀਰ ਦੀਆਂ ਤਸਵੀਰਾਂ ਨੇ। ਅਸੀਂ ਰਾਜਵੀਰ ਦੇ ਨਾਲ ਗੱਲਬਾਤ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਇੱਕ ਛੋਟਾ ਜਿਹਾ ਪਿੰਡ ਹੈ ਜਿਹੜਾ ਇੱਥੇ ਵਸਾਇਆ ਹੋਇਆ ਹੈ। ਦੇਖੋ ਤਸਵੀਰਾਂ ਦੇ ਵਿੱਚ।
ਜੰਪ ਕਰ ਰਹੇ ਸੀ, ਉਹ ਲਾਈਫ ਜਿਵੇਂ ਚੱਲ ਰਹੀ ਸੀ ਉਵੇਂ ਕਰਨਾ ਸੀ।
Sir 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 sir
Rajiv ਜੀ, ਤੁਹਾਨੂੰ ਘੱਟ ਸੁਣਾ ਰਹੀ ਆਪ ਜਿਆਦਾ।
ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਛੋਟਾ ਜਿਹਾ ਇੱਥੇ ਆਪਣਾ ਪਿੰਡ ਵਸਾਇਆ ਹੋਇਆ ਛੋਟਾ ਜਿਹਾ, ਕਿਸ ਤਰ੍ਹਾਂ ਲੱਗਦਾ ਹੈਗਾ?
ਸਰ, ਇਹ ਘੁਮੱਕੜੀਆਂ ਦਾ ਮੇਲਾ ਹੈ, ਰਾਈਡਰਸ ਦਾ ਮੇਲਾ ਹੈ ਇੱਥੇ ਜੋ ਲੱਗਿਆ ਹੋਇਆ। ਪੰਜਾਬ ਹੈਰੀਟੇਜ ਰਾਈਡਰਸ ਮੀਟ ਜਿਹਦਾ ਨਾਮ ਰੱਖਿਆ ਗਿਆ ਹੈ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਆਪਸ ਦੇ ਵਿੱਚ ਨਵੇਂ-ਨਵੇਂ ਮਿੱਤਰ ਪਿਆਰੇ ਦੋਸਤ ਅੱਜ ਇੱਥੇ ਬਣਾਉਣ ਨੂੰ ਮੌਕਾ ਮਿਲਿਆ, ਡਿਫਰੈਂਟ ਡਿਫਰੈਂਟ ਟਾਈਪ ਦੀਆਂ ਐਕਟੀਵਿਟੀਜ਼ ਕਰਨ ਦਾ ਮੌਕਾ ਮਿਲਿਆ। ਔਰ ਦੂਸਰੀ ਗੱਲ, ਇੱਥੇ ਅ, ਜੋ ਅੱਜ ਕੱਲ ਕਰੰਟ ਸਿਚੁਏਸ਼ਨ ਚੱਲ ਰਹੀ ਹੈ, ਲੋਕਾਂ ਨੇ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਜਾ- ਗਿਆ ਕਿ ਨਸ਼ਿਆਂ ਤੋਂ ਆਪਾਂ ਦੂਰ ਰਹੀਏ ਔਰ ਐਕਟੀਵਿਟੀਜ਼ ਵੱਲ ਆਪਾਂ ਆਪਣੇ ਧਿਆਨ ਨੂੰ ਲਾਈਏ।
ਪਿੰਡ ਵਸਾਇਆ ਹੋਇਆ ਛੋਟਾ ਜਿਹਾ ਇੱਕ, ਭਾਵੇਂ ਇੱਕ- ਭਾਵੇਂ ਦੋ ਦਿਨਾਂ ਦੇ ਲਈ ਵਸਾਇਆ, ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਪਹਿਲੀ ਵਾਰ ਤੇ?
ਇਹ ਪੰਜਾਬ ਦੇ ਵਿੱਚ, ਇਸ ਏਰੀਏ ਦੇ ਵਿੱਚ ਪਹਿਲੀ ਵਾਰੀ ਇਦਾਂ ਦਾ ਉਪਰਾਲਾ ਕੀਤਾ ਗਿਆ, ਜਿਹਦਾ ਅਸੀਂ ਬਹੁਤ ਆਨੰਦ ਉਠਾਇਆ ਔਰ ਅਗਲੇ ਸਾਲ ਫੇਰ ਹੋਏਗਾ, ਫੇਰ ਆਵਾਂਗੇ ਅਸੀਂ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਪਿੰਡ ਦੇ ਵਿੱਚ ਇਹਨਾਂ ਨੇ ਵੀ ਆਨੰਦ ਲੈਣ ਦੇ ਲਈ ਆਏ ਹੋਏ ਨੇ। ਇਹ ਉਹ ਵਿਅਕਤੀ ਸੀ ਜਿਹੜੇ ਵਿਅਕਤੀ ਨੇ ਆਲ ਇੰਡੀਆ ਦੇ ਵਿੱਚ ਇੱਕ ਇੱਕ ਆਪਣਾ ਰਾਈਡਿੰਗ ਦੇ ਵਿੱਚ ਮੁਕਾਬਲੇ ਜਿੱਤੇ ਨੇ ਤੇ ਹੁਣ ਦੇਖੋ ਕਿ ਇੱਕ ਛੋਟਾ ਜਿਹਾ ਪਿੰਡ ਵਸਾਇਆ ਹੋਇਆ ਹੈ ਤੇ ਇਹ ਵੀ ਇਸ ਦਾ ਆਨੰਦ ਲੈਣ ਆਏ ਆ। ਜਿੱਥੇ ਪਿੰਡ ਦੇ ਲੋਕ ਆਨੰਦ ਲੈਣ ਆਏ ਆ, ਇਹ ਵੀ ਕਹਿੰਦੇ ਵੀ ਅਸੀਂ ਵੀ ਇਸ ਦਾ ਆਨੰਦ ਲੈਣਾ ਤੇ ਇਸ ਤਰ੍ਹਾਂ ਦਾ ਫੇਰ ਕਦੇ ਹੋਊਗਾ ਤਾਂ ਅਸੀਂ ਫਿਰ ਦੁਬਾਰਾ ਇੱਥੇ ਆਉਂਦੇ ਰਵਾਂਗੇ। ਦੇਖ ਲਓ ਤਸਵੀਰਾਂ ਦੇ ਵਿੱਚ।
ਸੈਕੰਡ ਤੇ ਥਰਡ।